ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ 'ਚ। ਤੇ ਅੱਜ ਤਰੀਕ ਦਸ ਤੇ ਮਹੀਨਾ ਦੂਜਾ ਤੇ ਦੋ ਹਜ਼ਾਰ ਛੱਬੀ। ਤੇ ਆ ਕੱਲ੍ਹ ਆਪਾਂ ਲਾਇਆ ਸੀ ਕਰਾਹਾ ਤੇ ਤਿੰਨ ਕਿੱਲੇ ਕਰਾਹਾ ਆਪਾਂ ਦਿੱਤਾ ਸੀ ਲਾ। ਤੇ ਅੱਜ ਆਪਾਂ ਹੇਠਲਾ ਜਿਹੜਾ ਵਾਹਣ ਸੀਗਾ, ਜਿਹੜਾ ਟੁੱਟੀ ਜਾਂਦਾ ਸੀ, ਕਿੱਲਾ ਕੁ ਵਾਹਣ ਸੀ, ਕਿੱਲਾ ਡੇਢ ਕਿੱਲਾ, ਉਹ ਵਿਹਲਾ ਕਰਤਾ ਸੀ ਤੇ ਉਹਦੇ 'ਚ ਮਾਰੀ ਜਾਂਦੇ ਹਾਂ ਅੱਜ ਆਪਾਂ ਰੂਟਾਵੇਟਰ। ਤੇ ਰੂਟਾਵੇਟਰ ਮਾਰਨ ਤੋਂ ਬਾਅਦ ਤੇ ਆਪਾਂ ਲਾਵਾਂਗੇ ਇਹਦੇ 'ਚ ਕਰਾਹਾ। ਇਹਦੇ 'ਚ ਕਰਾਹਾ ਥੋੜ੍ਹਾ ਜਿਹਾ ਔਖਾ ਲੱਗੂਗਾ ਕਿਉਂਕਿ ਇਹਦੇ ਵਿੱਚ ਨਾ ਇਹ ਬੂਟੇ ਥੋੜ੍ਹੇ ਜਿਹੇ ਨੇੜੇ ਲੱਗੇ ਵੇ ਆ। ਆਹ ਬੂਟਿਆਂ ਤੇ ਆਹ ਬੂਟੇ ਦਾ ਫਾਸਲਾ ਜਿਹੜਾ ਇਹ ਸੋਲਾਂ ਫੁੱਟ ਰੱਖਿਆ ਸੀ ਉਦੋਂ, ਤੇ ਜਿਹਦੇ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਔਖਾ ਚੱਲੂਗਾ, ਪਰ ਆਪਾਂ ਆਰਾਮ ਨਾਲ ਇੱਕ ਇੱਕ ਗੇੜਾ ਕੱਢ ਦਾਂਗੇ। ਤੇ ਆਹ ਸਪੇਸ ਬਹੁਤ ਹੈ, ਇਹ ਸਪੇਸ ਤਾਂ ਅਠਾਰਾਂ ਬਾਈ ਅਠਾਰਾਂ ਦਾ ਹੀ ਹੈ, ਪਰ ਆਹ ਸਪੇਸ ਹੈ ਜਿਹੜਾ ਉਹ ਘੱਟ ਰੱਖਿਆ ਸੀ। ਤੇ ਆਹ ਕਿਉਂਕਿ ਇਹ ਚੜ੍ਹਦੇ ਛਿਪਦੇ ਆ ਜਿਹੜਾ ਸਪੇਸ ਹੈ ਉਹ ਵੱਧ ਹੀ ਹੋਣਾ ਚਾਹੀਦਾ, ਕਿਉਂਕਿ ਸੂਰਜ ਦੀਆਂ ਜਿਹੜੀਆਂ ਕਿਰਨਾਂ ਉਹ ਸਿੱਧੀਆਂ ਪੈਂਦੀਆਂ ਤੇ ਛਿਪਦਾ ਸੂਰਜ ਤੇ ਚੜ੍ਹਦਾ ਸੂਰਜ ਮਿੱਟੀ ਤੇ ਜਿਵੇਂ ਚੜ੍ਹਦੇ ਸੂਰਜ ਦੀਆਂ ਕਿਰਨਾਂ ਜ਼ਮੀਨ 'ਤੇ ਪੈਂਦੀਆਂ ਤਾਂ ਜਿਹੜੀ ਆ ਚੰਗੀਆਂ ਹੁੰਦੀਆਂ, ਵੀ ਮਤਲਬ ਫੰਗਸ ਫੁੰਗਸ ਨਹੀਂ ਪੈਂਦੀ ਜ਼ਮੀਨ ਨੂੰ। ਤੇ ਬਾਕੀ ਮਾਰਦੇ ਹਾਂ ਹੁਣ ਰੂਟਾਵੇਟਰ। ਤੇ ਕੱਲ੍ਹ ਕਾਫੀ ਟਾਈਮ ਲੱਗ ਗਿਆ, ਪੰਜ ਪੰਜ ਘੰਟੇ ਲੱਗ ਗਏ ਤਕਰੀਬਨ ਕਰਾਹਾ ਲਾਉਂਦੇ ਲਾਉਂਦੇ। ਤੇ ਕਿਉਂਕਿ ਹੌਲੀ ਹੌਲੀ ਲਾਇਆ, ਕੁਛ ਵਿੱਚ ਰੇਹ ਦੀ ਵਾਲੀਆਂ ਟਰਾਲੀਆਂ ਲਾਈਆਂ ਵੀਆਂ ਸੀ, ਉਹ ਪਈਆਂ ਸੀ, ਤੇ ਜਿਹਦੇ ਕਰਕੇ ਥੋੜ੍ਹਾ ਜਿਹਾ ਆਰਾਮ ਨਾਲ ਲਾਉਣਾ ਪਿਆ। ਤੇ ਕੁਛ ਮਿੱਟੀ ਹੈ ਜਿਹੜੀ ਉਹ ਇੱਧਰਲੇ ਪਾਸੇ ਇੱਕ ਪਾਸੇ ਜ਼ਿਆਦੇ ਸੀ, ਤੇ ਜਿਹੜੀ ਖਿੱਚ ਖਿੱਚ ਕੇ ਮਿੱਟੀ ਦੂਜੇ ਪਾਸੇ ਲਿਜਾਣੀ ਪਈ। ਤੇ ਬਾਕੀ ਬਣੇ ਰਹੋ ਅੱਜ ਦੇ ਵਲੌਗ ਨਾਲ। ਤੇ ਆਪਾਂ ਕੁਛ ਤਾਂ ਇੱਧਰ ਰੂਟਾਵੇਟਰ ਇੱਕ ਸਾਈਡ ਤਾਂ ਦਿੱਤਾ ਆਪਾਂ ਮਾਰ, ਇੱਧਰ ਦੋ ਕੀ ਗੇੜੇ ਰਹਿ ਗਏ। ਆਹ ਦੇਖੋ, ਦੋ ਗੇੜੇ ਰਹਿ ਗਏ। ਹੁਣ ਆਪਾਂ ਕਿੱਲੇ ਕੁ ਦੇ ਲੰਮੇ ਲੋਟ ਜਿਹੜੇ ਗੇੜੇ ਲਾਵਾਂਗੇ। ਤੇ ਆਹ ਰੂਟਾਵੇਟਰ ਦੇ ਆਹ ਸਾਈਡ ਵਾਲੀ ਆਹ ਲਵਾਈ ਵੀ ਹੈ, ਇਹਦੇ ਨਾਲ ਡਾਹਣੀਆਂ ਵਿੱਚ ਨਹੀਂ ਆਉਂਦੀਆਂ ਗੀਆਂ ਤੇ ਇਹ ਗਾਂਹ ਧੱਕ ਦਿੰਦਾ ਡਾਹਣੀਆਂ ਨੂੰ ਤੇ ਉੱਤੋਂ ਦੀ ਲੰਘ ਜਾਂਦੀਆਂ।
ਬਾਕੀ ਬਣੇ ਰਹੋ ਆਪਣੇ ਵਲੌਗ ਨਾਲ। ਤੇ ਉਧਰ ਗੱਡੀ ਆਈ ਖੜੀ ਹੈ, ਉਹ ਪਰਲੇ ਪਾਸੇ ਜਿਹੜੇ ਵਾਹਣ ਰਹਿੰਦਾ ਤੋੜਨ ਵਾਲਾ, ਉਹਦੀ ਤੋੜ ਲੱਗੀ ਵੀ ਹੈ ਤੇ ਉਹ ਜਾਂਦੇ ਆ ਤੋੜੀ। ਤੇ ਅੱਜ ਤਾਂ ਨਹੀਂ ਟੁੱਟਣਾ ਤੇ ਸਵੇਰੇ ਰਹਿੰਦਾ ਨਹੀਂ, ਸਵੇਰੇ ਲਗਭਗ ਲੈ ਜਾਣਗੇ ਸਾਰਾ ਤੋੜ ਕੇ। ਤੇ ਬਾਕੀ ਖੇਤ ਆ ਕੇ ਵਧੀਆ ਲੱਗਦਾ, ਨਜ਼ਾਰਾ ਆਉਂਦਾ ਖੇਤ। ਮੇਰਾ ਤਾਂ ਖੇਤ ਤੋਂ ਜਾਣ ਨੂੰ ਜੀਅ ਨਹੀਂ ਕਰਦਾ, ਐਂ ਲੱਗਦਾ ਖੇਤ ਹੀ ਕੰਮ ਕਰੀ ਜਾਈਏ। ਤੇ ਸਵੇਰੇ ਵੀ ਟਾਈਮ ਨਾਲ ਹੀ ਉੱਠ ਖੜ੍ਹਦਾ ਮੈਂ, ਜਦੋਂ ਕੰਮ ਹੋਵੇ ਮੈਨੂੰ ਐਂ ਹੁੰਦਾ ਵੀ ਛੇਤੀ ਖੇਤ ਚੱਲੀਏ, ਕੰਮ ਕਰੀਏ, ਕਿਉਂਕਿ ਖੇਤ ਆਏ ਬਾਅਦ ਨਾ ਜੀਅ ਜਿਹਾ ਹੀ ਖੁਸ਼ ਹੋਈ ਜਾਂਦਾ ਰਹਿੰਦਾ, ਮਨ ਖੁਸ਼ ਹੁੰਦਾ। ਤੇ ਕੰਮ ਦਾ ਵੀ ਐਂ ਮੈਨੂੰ ਰੋਟੀ ਪਾਣੀ ਦਾ ਵੀ ਨਹੀਂ ਰਹਿੰਦਾ ਵੀ ਮੈਂ ਰੋਟੀ ਖਾਣੀ ਆ ਜਾਂ ਮੈਨੂੰ ਮੈਨੂੰ ਪਾਪਾ ਸੱਦ ਕੇ ਤਾਂ ਬਣਾ ਦੀ ਰੋਟੀ ਰਾਟੀ ਖਵਾ ਦੇ। ਤੇ ਨਹੀਂ ਤਾਂ ਮੈਂ ਜਦੋਂ ਇੱਕ ਵਾਰੀ ਟਰੈਕਟਰ 'ਤੇ ਚੜ੍ਹ ਜਾਂ ਫਿਰ ਮੈਨੂੰ ਕੋਈ ਇਹੋ ਜਿਹਾ ਨਹੀਂ ਹੁੰਦਾ ਵੀ ਆਪਾਂ ਵੀ ਉਤਰੀਏ ਜਾਂ ਮੈਨੂੰ ਭੁੱਖ ਲੱਗੀ ਹੈ ਜਾਂ ਕੋਈ ਚਾਹ ਪੀ ਲਈਏ, ਪਾਣੀ ਪੀ ਲਈਏ। ਚਾਹ ਵੀ ਮੈਨੂੰ ਸੱਦ ਕੇ ਹੀ ਪਿਆਉਂਦੇ ਆ ਵੀ ਤੂੰ ਉੱਤਰ ਕੇ ਚਾਹ ਪੀ ਲੈ। ਤੇ ਟਰੈਕਟਰ ਦਾ ਆਪਣੇ ਆਪਾਂ ਨੂੰ ਸ਼ੁਰੂ ਤੋਂ ਹੀ ਸ਼ੌਂਕ ਰਿਹਾ। ਪਹਿਲਾਂ ਸਾਡੇ ਕੋਲ ਆਸ਼ਾ ਹੁੰਦਾ ਸੀ, ਉਹ ਵੀ ਮੈਂ ਪਾਪਾ ਮੈਨੂੰ ਚਲਾਉਣ ਨਾ ਦਿੰਦਾ, ਮੈਂ ਧੱਕੇ ਨਾਲ ਚਲਾਉਣਾ। ਤੇ ਬਾਕੀ ਬਣੇ ਰਹੋ ਆਪਣੀ ਵੀਡੀਓ ਦੇ ਨਾਲ ਤੇ ਚੱਲਦੇ ਹਾਂ। ਬਾਕੀ ਇਹ ਵਾਹੁਣੇ ਆ ਵਾਹਣ। ਛੇ ਵੱਜ ਕੇ ਤੇ ਇਕਵੰਜਾ ਮਿੰਟ ਹੋ ਗਏ ਤੇ ਆਪਾਂ ਹਜੇ ਖੇਤ ਹੀ ਸੀਗੇ। ਤੇ ਕਰਾਹਾ ਲਾਈ ਜਾਂਦੇ ਸੀ, ਪਾਪੇ ਨੇ ਦੂਜੇ ਕਰਾਹੇ ਨਾਲ ਰੇਹ ਵਿੱਚ ਖਿਲਾਰੀ ਸੀ ਤੇ ਵਾਹਣ 'ਚ ਥੋੜ੍ਹੇ ਥੋੜ੍ਹੇ ਟੋਏ ਪੈ ਗਏ ਸੀਗੇ ਤੇ ਮੈਂ ਕਰਾਹੇ ਨਾਲ ਹੀ ਸੈੱਟ ਕਰਦਾ ਸੀ। ਤੇ ਹਨੇਰਾ ਜ਼ਿਆਦਾ ਹੋ ਗਿਆ ਤੇ ਮਿੱਟੀ ਥੋੜ੍ਹੀ ਜਿਹੀ ਗਿੱਲੀ ਸੀ, ਕਰਾਹਾ ਛੱਡਦਾ ਨਹੀਂ ਸੀ। ਤੇ ਹੁਣ ਲਾਉਣੇ ਆ ਲੇਜ਼ਰ ਆਪਾਂ ਤਾਂ ਤੋਂ।